ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਜੀ, ਮੀਂਹ ਆ ਗਿਆ ਜੀ।
ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਇਹ ਕਹਾਵਤ ਕਹਿੰਦੇ ਜੀ, ਬੂਹੇ ਖੜੀ ਜੰਨ।
ਬਿੰਨੋ ਕੁੜੀ ਦੇ ਕੰਨ।
ਹਾਂ ਹਾਂ, ਨਹੀਂ ਕਿਵੇਂ?
ਆਈ ਕੁੜੀ ਦੀ ਜੰਨ, ਬਿੰਨੋ ਕੁੜੀ ਦੇ ਕੰਨ।
ਹਾਂ, ਨਾ ਬੂਹੇ ਖੜੀ ਜੰਨ ਵੀ ਹੁੰਦਾ ਵੀ ਇਹ ਬਿੰਨੋ ਕੁੜੀ ਦੇ ਕੰਨ। ਮੀਂਹ ਲੱਗ ਗਿਆ ਜੀ ਪੈਣ ਤੇ ਅਸੀਂ ਫਿਰ ਕਣਕ ਨੂੰ ਚਿੰਬੜ ਗਏ ਫਟਾਫਟ ਵੀ ਪਹਿਲਾਂ ਕਣਕ ਦਾ ਕੰਮ ਨਿਬੇੜੀਏ।
ਹਾਂਜੀ।
ਮੈਂ ਤਾਂ ਸਵੇਰ ਦਾ ਕਹਿੰਦਾ ਵੀ ਬੱਦਲ ਹੋਇਆ ਵਾ, ਪਰ ਮੈਂ ਆਪ ਹੱਥ ਨਹੀਂ ਲਾਇਆ ਹੈਗਾ। ਹੈਂ, ਮੈਂ ਇਹਨਾਂ ਨੂੰ ਕਹੀ ਜਾਂਦਾ ਜੇ ਉਹ ਕਹਿੰਦਾ ਜੇ ਜਿਹਾ ਬੰਦਾ ਆਪ ਹੋ ਜਾਂਦਾ ਉਹਨੂੰ ਦੇਖ ਕੇ, ਜਿਵੇਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਨਾ, ਮੈਨੂੰ ਦੇਖ ਕੇ ਇਹਨਾਂ ਨੇ ਵੀ ਰੰਗ ਬਦਲ ਲਿਆ। ਮੈਂ ਵਿਹਲੜ ਬੰਦਾ, ਕੰਮ ਕਾਰ ਮੈਂ ਕੋਈ ਕਰਦਾ ਨਹੀਂ ਹੈਗਾ। ਇਹ ਵੀ ਉੱਦਾਂ ਦੀ ਹੋ ਗਈਆਂ ਮੈਨੂੰ ਦੇਖ ਕੇ ਵੀ ਚੱਲ ਕਿਤੇ ਨਹੀਂ ਸਰ ਜੂਗਾ, ਪਰ ਸਰਦਾ ਮੈਨੂੰ ਲੱਗਦਾ ਨਹੀਂ ਹੈਗਾ। ਹਾਂ।
ਆਹ ਥੈਲਾ ਚੱਕ ਲਓ ਜੀ ਅੰਦਰ ਨੂੰ।
ਲੈ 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 ਲੈ, ਛੇਤੀ ਕਰ, ਛੇਤੀ ਕਰੋ, ਛੇਤੀ ਕਰੋ। ਕਿਹੜਾ ਕਿਹੜਾ ਚੱਕਣਾ, ਛੇਤੀ ਚੱਕੋ। ਵਾਹਿਗੁਰੂ। ਉਹ ਆ ਵੀ ਅੰਦਰ ਰੱਖਣਾ ਪੈਣਾ। ਮੀਂਹ ਵੀ ਕਹਿੰਦਾ ਮੈਂ ਹੁਣੇ ਪੈਣਾ ਬਸ। ਬਾਅਦ ਜਾ ਮੰਜਾ ਚੱਕ, ਤੇਰਾ ਮੰਜਾ ਗਿੱਲਾ ਹੋ ਗਿਆ। ਤੇ ਬਾਕੀ ਕਹਾਵਤ ਪੂਰੀ ਸਹੀ ਆ। ਲੈ, ਆਹਾ, ਇਹ ਆ ਗਿਆ, ਇਹ ਤਾਂ ਆਉਣਾ ਹੀ ਆ।
ਚੱਕ ਲਈ, ਚੱਕ ਲਈ।
ਮੀਂਹ ਨੇ ਤਾਂ ਭਾਈ ਆਉਣਾ ਹੀ ਹੈ। ਉਹਨਾਂ ਨੇ ਆਉਣਾ ਪਤਾ ਨਹੀਂ ਨਹੀਂ, ਪਤੰਦਰਾਂ ਦੇ ਕੱਪੜੇ ਉਰੀ ਪਏ ਹਜੇ। ਚੱਕੋ, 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 ਚੱਕੋ ਭਾਈ। ਵਾਹਿਗੁਰੂ ਸਤਿਨਾਮ। ਚੱਲ ਵੀ। ਹੋਰ ਦੇਖ ਲਓ ਸਮਾਨ ਕਿਹੜਾ ਤੁਹਾਡਾ ਭੇਜਣੇ ਵਾਲਾ। ਮਕਾਨ ਭੇਜੂਗਾ, ਮਕਾਨ ਦਾ ਤਾਂ ਹੁਣ ਦੇਖਿਆ ਤੁਸੀਂ, ਆਹ ਜਿਹੜਾ ਇਹਨੂੰ ਫੇਰ ਇੱਕ ਵਾਰ ਤਰਾਈ ਹੋ ਗਈ ਨਾ ਰੰਗ ਨੂੰ, ਇਹ ਰੰਗ ਹਿੱਲਣਾ ਹੀ ਨਹੀਂ। ਹਾਂ, ਇਹ ਰੰਗ ਹੋ ਜਾਣਾ ਜਾਮ ਐਨ ਬਿਲਕੁਲ। ਹੋਰ ਕਿਆ, ਤਰਾਈ ਨਹੀਂ ਹੋ ਜਾਣੀ। ਕੈਮਰਾ ਸਾਫ਼ ਕਰ ਲਵਾਂ ਮੈਂ। ਡੈਡੀ ਬੁਲਾਈ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਮੀਂਹ ਆ ਗਿਆ।
ਹਾਂ।
ਅੱਛਾ ਵੀ।
ਬਾਰਿਸ਼ ਨੇ ਐਤਕੀ ਜੀਰੀਆਂ ਵੱਢਣ ਨਹੀਂ ਦੇਣੀਆਂ ਮੈਨੂੰ ਲੱਗਦਾ।
25 ਦਾ ਸਾਲ ਹੈ ਉਹ ਖਰਾਬ।
ਹਾਂ।
ਜਿੱਦਾਂ ਚੱਲਿਆ ਹੈ 25, ਜਿੱਦਾਂ ਗੜਬੜੇ ਚੱਲਦੇ।
ਹਾਂ, ਇਹ ਤਾਂ ਹੈ।
ਜੇ ਭਈਆਂ ਦੀ ਲੜਾਈ ਹੋ ਗਈ, ਭਈਆਂ ਨੇ ਕਰਿਆ ਕੰਮ ਇੰਨਾ।
ਇਹ ਤਾਂ ਬਹੁਤ ਗਲਤ ਹੋਇਆ ਵਾ।
ਲੁਧਿਆਣੇ ਕਹਿੰਦੇ ਗੇਟ ਵੱਢਤੇ ਕਿਰਪਾਨਾਂ ਲੈ ਕੇ।
ਲੈ।
ਆਹੋ, ਆਹ ਖਬਰਾਂ 'ਚ ਵੀ ਆਇਆ ਜ਼ਰਾ।
ਉਹ ਜਿੱਥੇ ਹੁੱਲੜਬਾਜ਼ੀ ਹੋ ਜਾਂਦੀ ਡੈਡੀ, ਫਿਰ ਕੰਮ ਖਰਾਬ ਹੁੰਦਾ।
ਹਾਂ।
ਜਿੱਥੇ ਚਾਰ ਇਕੱਠੇ ਹੋ ਜਾਣ, ਚਾਹੇ ਪੰਜਾਬੀ ਹੋ ਜਾਣ, ਚਾਹੇ ਬਿਹਾਰੀ ਹੋ ਜਾਣ, ਜਿਹੜੇ ਮਰਜ਼ੀ ਹੋ ਜਾਵੇ, ਜਾਂ ਹੁੱਲੜਬਾਜ਼ੀ ਹੋ ਗਈ ਫਿਰ ਪਬਲਿਕ ਤੇ ਕੰਟਰੋਲ ਬਾਹਰ ਹੋ ਜਾਂਦਾ।
ਹਾਂ। ਮੈਂ ਕਹਿੰਦਾ ਗੱਡੀ ਨਹੀਂ ਮਾੜੀ ਜਿਹੀ ਵੱਜਣ ਦੇ, ਟੁੱਚ ਵੀ ਨਹੀਂ ਲੱਗਣ ਹੁੰਦੀ।
ਉਹ ਚੱਲ ਗੱਡੀ ਤਾਂ ਵੱਜੇ ਵੀ ਨਾ ਕਿਸੇ ਦੀ ਕਿਸੇ ਨਾਲ।
ਮਾੜੀ ਮੋਟੀ ਲੱਗ ਗਈ ਤਾਂ ਵੀ ਇਕੱਠ ਹੋ ਜਾਂਦਾ ਬਹੁਤ, ਮਾਰੋ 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 ਕਹਿੰਦੇ ਸਰਦਾਰ ਨੂੰ।
ਅੱਕਣੀ ਆ। ਇਹਦਾ ਕਿਆ ਕਰਨਾ ਭੈਣ ਮੇਰੀ ਹੁਣ? ਆਹ ਜਿਹੜੀ ਤਰਪਾਲ 'ਚ ਪਈ ਹੈ ਕਣਕ, ਇਹ ਕਾਹਤੋਂ ਨਹੀਂ ਭਿੱਜਣੀ?
ਧੋਣੀ ਓ ਆਪਾਂ ਨੇ ਫਿਰ ਧੋ ਲੈਣ।
ਅੱਛਾ, ਹੁਣ ਖੁੱਲੇ ਸਮਾਨ ਬਾਬਾ ਦੇ ਤੇਰੇ ਬਾਰੇ ਕਿੰਨਾ ਸੋਚਦਾ ਬਾਬਾ ਨਾਨਕ। ਉਹਨੇ ਕਿਹਾ ਵੀ ਸੁਰਿੰਦਰ ਨੇ ਕਣਕ ਧੋਣੀ ਹੈ, ਮੈਂ ਹੀ ਧੋ ਦਿੰਦਾ। ਵੀ ਵਿਚਾਰੀ ਨੂੰ ਮਿਹਨਤ ਕਰਨੀ ਪੈਣੀ ਆ, ਵੀ ਚੱਲ ਮੈਂ ਹੀ ਪਾਣੀ ਪਾ ਦਿੰਦਾ ਉੱਪਰ ਤੇ। ਪਤਾ ਨਹੀਂ ਰੱਬ ਨੇ ਕਿਆ ਦੇਖਣਾ। ਹੁਣ ਲੋਕਾਂ ਨੇ ਆਲੂਆਂ ਨੂੰ ਖੇਤ ਤਿਆਰ ਕਰੇ ਪਏ ਆ, ਉਹ ਮਿਹਨਤ ਖਰਾਬ। ਹੈਂ?
ਆ ਵੀ ਬਾਹਣ ਲੱਗਿਆ।
ਮੈਂ ਕਹਿੰਦਾ ਗੋਭੀ, ਕਿਸੇ ਨੇ ਗੋਭੀ ਲਾਤੀ, ਉਹ ਵੀ ਕੰਮ ਖਰਾਬ ਆ, ਪਾਣੀ ਨੇ ਖਰਾਬ ਕਰਨਾ ਉਹਨੂੰ ਵੀ, ਬੂਟਿਆਂ ਨੇ ਉਹਦਾ ਨਾ ਸੌਂ ਜਾਣਾ।
ਲਾ ਕੇ ਆਈਏ ਰਾਤ ਕਈ ਦਿਨ ਹੁਣ ਗੋਭੀ।
ਜਿਹੜੀ ਤਾਂ ਤੁਰਿਆ ਈ ਗੋਭੀ, ਉਹਨੇ ਤਾਂ ਹੋ ਜਾਣਾ। ਪਾਣੀ ਨਾ ਖੜੇ ਬਸ, ਜਾਂ ਪਾਣੀ ਖੜ ਗਿਆ, ਜੇ ਜ਼ਿਆਦਾ ਮੀਂਹ ਪੈ ਗਿਆ, ਫੇਰ ਕੰਮ ਖਰਾਬ ਹੋਣਾ।
ਫਿਰ ਤਾਂ ਗਰਦਨ ਹੀ ਸਿੱਟ ਲੈਂਦੀ।
ਜਦੇ ਗਰਦਨ 'ਚ ਹੀ ਸਿੱਟ ਲੈਂਦੀ ਆ ਉਹ। ਲੱਗਦੀ ਤਾਂ ਉੱਦਾਂ ਪਾਣੀ 'ਚ ਆ ਇਹ, ਜੇ ਆਪਾਂ ਲਾਉਂਦੇ ਉਸ ਟਾਈਮ ਪਾਣੀ ਲਾਇਆ ਵੀ ਹੁੰਦਾ।
ਹਾਂ।
ਪੰਗਾ ਹੋ ਜਾਣਾ ਖੜਾ।
ਜਿਹਦੀ ਗੇਤੀ ਹੋ ਗਈ।
ਜਿਹਦੀ ਗੇਤੀ ਹੋ ਗਈ, ਉਹਦੀ ਬੱਲੇ ਬੱਲੇ ਆ।
ਹਾਂ।
ਹੁਣ ਮੇਰਾ ਮਾਮੇ ਦਾ ਮੁੰਡਾ ਉੱਥੇ ਤੇ ਗੱਡੀ ਭਰ ਕੇ ਲਿਆਉਂਦਾ ਰਿਹਾ। ਆਪਣਾ ਇੱਧਰ, ਆਪਣਾ ਕਿਆ ਕਹਿੰਦੇ, ਕੁੱਲੂ ਮਨਾਲੀ ਤੇ ਵੀ ਗਾਹਾਂ ਜਾ ਕੇ, ਉਹ ਟਨਲ ਜੀ ਪਾਸ ਕਰਕੇ, ਕੁੱਲੂ ਮਨਾਲੀ ਤੋਂ ਵੀ 60-70 ਕਿਲੋਮੀਟਰ ਗਾਹਾਂ ਜਾ ਕੇ ਪਿੰਡਾਂ ਦੇ ਵਿੱਚ ਗੋਭੀ ਲਾਈ ਹੋਈ ਨੇ, ਮੈਨੂੰ ਦਿਖਾਈ ਵੀਡੀਓ ਕਾਲ ਕਰਕੇ।
ਹਾਂ। ਹਾਂ।
ਇੱਕ ਨੰਬਰ ਗੋਭੀ ਐਨ ਪਹਾੜੀ।
ਅੱਛਾ।
ਉਹ ਵਿਕੀ ਕਿੰਨੀ? 100 ਰੁਪਏ ਕਿੱਲੋ, 120 ਰੁਪਏ ਕਿੱਲੋ, ਆਹ ਰੇਟ ਵਿਕਦੀ ਤੀ ਗੋਭੀ। ਪਰ ਉਹ 30-32 ਕੁਆਂਟਲ ਗੋਭੀ ਲਿਆਉਂਦਾ ਤਾ ਲੱਦ ਕੇ।
ਪਾਣੀ ਨਾ ਉੱਧਰ ਖੜਦਾ।
ਹਾਂ, ਔਰ ਗੋਭੀ ਕਾਹਨੂੰ ਕਹਿੰਦਾ, ਹੁਣ ਵੀ ਜਿਹੜੀ ਆਪਣੇ ਉਰੇ ਗੋਭੀ ਮੈਂ ਲੈ ਕੇ ਆਇਆ ਪਰਸੋਂ ਖਮਾਣੋ ਤੇ, ਉਹ ਵੀ ਪਹਾੜੀ ਗੋਭੀ, ਆਪਣੇ ਇੱਧਰ ਪੰਜਾਬ 'ਚ ਤਾਂ ਜੇ ਲੱਗੀ ਹੋਣੀ, ਪੰਜਾਬ 'ਚ ਤਾਂ ਬਹੁਤ ਘੱਟ ਆ।
ਹਾਂ।
ਜਿਹੜੀਆਂ ਉਹਦੇ 'ਚ ਸ਼ੈੱਡਾਂ ਸ਼ੁੱਡਾਂ 'ਚ ਤਿਆਰ ਕਰਕੇ ਲਾਈ ਵੀ ਕਿਸੇ ਨੇ, ਉਹ ਪਈ ਹੋ ਗਈ ਹੋਵੇ।
ਹਾਂ।
ਨਹੀਂ ਤਾਂ ਗੋਭੀ ਆਪਣੇ ਹਜੇ ਤਾਂ ਹੁਣ ਸ਼ੁਰੂ ਹੋਣੀ ਆ, ਆਪ ਹੀ ਕਿੱਥੇ ਹੋਣ ਦੇਣੀ ਆ, ਜਿਹੜੇ ਹਿਸਾਬ ਨਾਲ ਮੀਂਹ ਲੱਗ ਗਿਆ ਪੈਣ।
ਆਪਣੇ ਤਾਂ ਹੋਣੀ ਹੋਣੀ।
ਹੂੰ।
ਇਹ ਹਿਮਾਚਲ ਪਹਾੜੀ ਵੀ ਕਹਿੰਦਾ ਰਸਤੇ ਪਾਣੀ ਕਰਕੇ ਸਬਜ਼ੀ ਸੁਬਜ਼ੀ ਹੋ ਜਾਂਦੀ ਹੈ ਉਹ ਪਾਣੀ।
ਚਲੋ, ਮਿਲਦੇ ਜੀ ਫਿਰ।
ਪਹਾੜੀ
ਦੇਖੀ ਜਾਊਗੀ ਕਿਆ ਬਣਦਾ। ਜੀਰੀਆਂ ਪੱਕੀਆਂ ਹੋਈਆਂ।
ਤਾਂ ਹੀ ਰੁਕ ਗਈਆਂ ਤੇ ਹੁਣ ਹਿਮਾਚਲ।
ਲੋਕ ਸਪਰੇਹਾਂ ਨੂੰ ਲੱਗੇ ਪਏ ਆ ਵੀ ਉਹ ਬਹੁਤ ਪੈ ਗਿਆ ਉੱਪਰ, ਕਿਆ ਕਹਿੰਦੇ ਉਹਨੂੰ, ਡੋਡੀ, ਵੀ ਡੋਡੀ ਦੀ ਬਿਮਾਰੀ ਪੈ ਗਈ। ਸਾਡੇ ਤਾਂ ਨਾ ਡੋਡੀ ਪਈ ਨਾ ਜੀਰੀ ਨਿਸਰੀ, ਖਤਮ ਹੀ, ਪਹਿਲਾਂ ਹੀ ਖਤਮ ਹੋ ਗਈ। ਇੱਕ ਸਾਈਡ ਪਹਿਲਾਂ ਹੀ ਸਬਰ ਕਰ ਲਿਆ 3.5 ਕਿੱਲਿਆਂ ਪਰ ਵੀ ਬਸ ਖਤਮ ਆ ਤਾਂ ਖਤਮ ਆ।
ਖਤਮ ਹੈ।
ਹਾਂਜੀ ਹਾਂ, ਉਹਨਾਂ ਨੂੰ ਦੂਈ ਬਿਮਾਰੀ ਪੈ ਗਈ ਤੇ ਜਿਹੜੀ ਛੋਟੇ ਬੁੱਝੇ ਵਾਲੀ ਆ।
ਹੈਗੀ ਹੈਗੀ।
ਹਾਂ, ਉਹ ਸਾਰੇ 3, 3.5 ਕਿੱਲੇ ਖਤਮ ਹੈ ਵੰਡ 'ਚ। ਚੱਲ ਕੋਈ ਨਹੀਂ, ਬਾਬਾ ਨਾਨਕ ਜੇ ਕਹਿੰਦਾ ਇੱਕ ਸਾਈਡ ਤੇ ਰਸਤਾ ਬੰਦ ਕਰਦਾ ਤਾਂ ਕਿਤੇ ਦੂਜੀ ਸਾਈਡ ਤੇ ਖੋਲ੍ਹ ਦਿੰਦਾ। ਜੋ ਕਰਦਾ ਚੰਗੇ ਵਾਸਤੇ ਹੀ ਕਰਦਾ, ਉਹ ਮੈਨੂੰ ਤੈਨੂੰ ਮਾੜਾ ਲੱਗਦਾ ਉਹ। ਮਹਾਰਾਜ ਸੱਚਾ ਪਾਤਸ਼ਾਹ। ਲੈ ਵੀ ਆ ਬਾਈ ਤਵੀਆਂ ਨਾਲ ਵਾਹ ਕੇ ਆਇਆ ਹੋਣਾ, ਵਾਹਿਆ ਵੀ ਮੈਨੂੰ ਤਾਂ ਲੱਗਦਾ ਪੂਰਾ ਵੀ ਨਹੀਂ ਵਾਹਿਆ ਹੋਣਾ ਨੇ।
ਉਹ ਪਰਲਾ ਇੱਕੋ ਕਿੱਲਾ ਵਾਇਆ।
ਉਹ ਵੀ ਮੀਂਹ ਨੇ ਹੁਣ ਕਰ ਦੇਣਾ ਲੱਲਾ ਭੱਬਾ। ਡੈਡੀ ਯਾਰ ਤੂੰ ਨਾ ਕਦਰ ਨਹੀਂ ਕਰਦਾ ਮੇਰੇ ਕੰਮ ਦੀ, ਦੇਖਿਆ ਤੈਨੂੰ ਸਵੇਰੇ ਸਾਜਰੇ ਉੱਠ ਕੇ ਮੈਂ ਕੇਲਾ ਦਿੱਤਾ, ਉਹ ਤਾਂ ਫਸਾ ਤਾ ਸੀਟ ਦੇ ਪਿੱਛੇ।
ਉਹ ਖਾਣਾ, ਮੈਂ ਖਾਣਾ ਖਾਣਾ। ਉਹ ਚੱਲ ਮੈਂ ਅਟ ਕੇ ਖਾ ਲੈਣਾ।
ਅਟ ਕੇ ਪਤਾ ਨਹੀਂ ਕਦ ਖਾਣਾ। ਜਿਹੜੀ ਚੀਜ਼ ਮਿਲ ਗਈ ਚੱਬ ਦੀ ਹੁੰਦੀ ਆ ਨਾਲ ਦੀ ਨਾਲ, ਮੁੜ ਕੇ ਤਾਂ ਹੀ ਆਸ ਬਣੂਗੀ। ਨਹੀਂ ਹੁਣ ਮੈਂ ਤੇ ਹੁਣ ਮੁੜ ਕੇ ਕੇਲਾ ਚੱਕਣਾ, ਮੈਂ ਤੈਨੂੰ ਪੁੱਛਣਾ ਹੀ ਨਹੀਂ ਵੀ ਡੈਡੀ ਖਾਂਦਾ ਤਾਂ ਹੈ ਨਹੀਂ, ਫਿਰ ਤਾਂ ਕਿਹੜਾ ਇਕੱਲੇ ਹੀ ਮੂੰਹ ਚੱਬਦਾ ਫਿਰੀ ਜਾਂਦਾ।
ਮੈਂ ਕੋਈ ਗੱਲ ਨਹੀਂ ਹੈ।
ਆ ਮੈਨੂੰ ਪਤਾ ਗੱਲ ਹੋ ਜਾਂਦੀ ਆ ਵੀ ਆਪ ਮੈਂ ਭਾਈ ਫਰਿੱਜ ਤੱਕ ਡੈਡੀ ਜਾ ਨਹੀਂ ਸਕਦਾ, ਵੀ ਆਪੇ ਕੇਲੇ ਖਾਂਦਾ ਫਿਰੀ ਜਾਂਦਾ, ਮੈਨੂੰ ਪੁੱਛਦਾ ਹੀ ਨਹੀਂ। ਲੈ, ਵਾਹਿਗੁਰੂ ਸਤਿਨਾਮ। ਚਲੋ ਜੋ ਭਾਵੇ ਕਰਤਾਰ ਸੋਈ ਸੋਈ ਹੋਵੇ। ਕਿਸੇ ਨੂੰ ਮੀਂਹ ਬਾਦੀ ਹੋਣਾ, ਕਿਸੇ ਨੂੰ ਸਵਾਦੀ ਹੋਣਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਫੇਰ।
ਕਰਨ ਲੱਗਿਆ।
ਹੋ ਗਿਆ ਕਾਂਡ।
ਮੈਂ ਕੰਜਰ ਦਾ ਕਿਆ ਕਰਨਾ।
ਨਹੀਂ, ਮੈਂ ਕਿਹਾ ਤਾਂ ਤੁਹਾਨੂੰ ਵੀ ਚੱਲ ਖਮਾਣੋ ਜਾਈਏ।
ਖਮਾਣੋ ਜਾਊਗਾ ਤਾਂ ਜੇ ਸਲਾ ਖੁੱਲੂਗਾ ਸਿਆਪਾ।
ਹਾਏ ਹਾਏ।
ਫੜੀ ਇਹਨੂੰ ਆ ਫੜ।
ਖੋਲ ਪੱਟ ਦੋ ਜੀ ਆਹ ਲੋਕ।
ਪੱਟ ਦੀਏ ਲੋਕ।
ਲੋਕੇ ਪੱਟ ਦੋ ਜੀ।
ਆ ਲੈ ਫੇ ਖੋਲ ਦਿੰਦੇ ਹੁਣ।
ਲੋਕੇ ਪੱਟ ਦੋ ਜੀ।
ਉਹ ਬਸ ਬਸ ਕਰਤਾ ਹੁਣ ਤਾਂ ਕੰਮ।
ਵੀਰਾ ਕਿੱਥੇ? ਲੈ ਵੀਰੇ ਨੂੰ ਬੁਲਾ ਕੇ ਲਿਆਉਣੀ ਕਹਿੰਦੇ ਦੱਸ ਮੈਂ।
ਲੈ।
ਵੀਰਾ ਕਿਆ ਕਰੂਗਾ ਇੱਥੇ, ਪਾਠ ਕਰੂਗਾ।
ਨਹੀਂ, ਉਹਨੂੰ ਜੋ ਟੈਨਸ਼ਨ ਪਾ ਦੇ।
ਉਹ ਬਿੱਟੂ ਨੂੰ ਕਿਵੇਂ ਲਾ ਗਿਆ ਲੋਕ?
ਚੱਲ ਉਹ ਆ ਨਹੀਂ ਹੁੰਦਾ ਹੈਗਾ ਅੱਗੇ ਪਿੱਛੇ।
ਲੋਕੇ ਪੱਟਤਾ।
ਨਾ ਲੱਗ।
ਆ ਬਿੰਦੂ ਲਾ ਕੇ ਗਿਆ ਗੇਟ, ਇਹਨੂੰ ਪੁੱਛੋ।
ਸੱਚੀ ਉਹ ਪੱਟਦਾ ਭਾਜੀ ਨਾ ਪੱਟ ਪੱਟ ਤਾ।
ਲੋਕੇ ਪੱਟਤਾ।
ਤੂੰ ਲਾ ਗਿਆ ਲੋਕ, ਲੱਗ ਗਿਆ।
ਆਹ ਹੀ ਖਰਾਬ ਹੋ ਗਿਆ ਤੇਰਾ ਵਿੱਚ ਤੇ ਇਹਦੇ ਆ ਪਿੱਛੇ।
ਹੁਣ ਦੁਬਾਰਾ ਲਾ ਕੇ ਦੇਖਾਂ।
ਕੋਈ ਨਹੀਂ, ਰਾਤ ਤਾਂ ਠੀਕ ਤਾਂ।
ਉਹ ਲਾਈ ਉਹ।
ਉਹ ਮੰਨੂ ਨਾ ਬਾਹਰ ਨਿਕਲ ਜਾ ਕੰਜਰਾ।
ਇਹ ਕੱਲ ਕਲਾ ਨੂੰ ਜੇ ਤੁਸੀਂ ਬਾਹਰ।
ਉਹ ਹੌਲੀ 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 ਡੈਡੀ ਨੂੰ ਵੀ ਬਾੜ ਦੇ ਤੇਰੇ ਬਾਹਰ ਦੇ ਬੜਾ ਲੰਘ ਜੀ ਘਰ ਨੂੰ।
ਉਹ ਲੋਕ ਪੱਟ ਦੋ, ਲੋਕ ਪੱਟ ਦੋ।
ਆ ਕੰਜਰ ਨਾ ਮੰਨੂ ਵੀ ਬਾਹਰ ਤਾਂ ਅੰਦਰ ਹਰਾਮ ਜਾਦੇ ਨੇ।
ਆਏ ਓਏ।
ਇਹ ਪੰਗਾ ਹੋ ਗਿਆ।
ਹਾਂ।
ਲੋਕ ਨਵਾਂ ਬੰਦਾ ਲਿਆਓ ਕੋਈ, ਲੋਕ ਪਾਈਏ। ਖਾ ਲੈ ਪੀਜ਼ਾ, ਪੀਜ਼ਾ ਖਾ ਲੈ।
ਲੈ ਲੈ ਲੈ, ਹੋ ਗਿਆ ਹੋ ਗਿਆ, ਇਹਦਾ ਚੱਕਰ ਹੋ ਗਿਆ।
ਭਾਜੀ, ਕੋਈ ਬੰਦਾ ਬੁਲਾ ਕੇ ਲਿਆਇਓ, ਇਹਨੂੰ ਦਿਖਾਈਏ ਹੁਣ।
ਇਹ ਨਵਾਂ ਪੈਣਾ ਇਹ, ਜਿਆਦਾ ਤਾਂ ਸਪਰਿੰਗ ਸਪਰੁੰਗ ਗਿਆ।
ਹੁਣੇ ਲੋਟ ਕਰਾ ਲਓ ਭਾਈ ਇਹਨੂੰ। ਸ਼ੁਕਰ ਕਰੋ ਸਵੇਰ ਰਾਤ ਦੀ ਬੰਦ ਹੋਵੇ।
ਉਹ ਲਾਓ ਹੀ ਨਾ।
ਕਿਤੇ ਡੈਡੀ ਰਾਤ ਤੜਕੇ ਨੂੰ ਹਾਕਾ ਮਾਰੀ ਜਾਂਦਾ ਵੀ ਚਾਹ ਪਿਲਾ ਦੋ, ਚਾਹ ਤਾਂ ਪੀਓ ਵੀ ਨਹੀਂ।
ਇਹ ਕਿਹੜਾ ਭੈਣ ਚੋਦ ਦੋ ਆਉਣੀਆਂ ਨੂੰ ਲਾਈ।
ਸਵੇਰੇ ਰੀਤ ਵੀ ਸਕੂਲ ਭੇਜਣੀ ਹੁੰਦੀ ਆ।
ਹਾਂ।
ਇਹਦਾ ਚੱਕਰ ਹੋਇਆ ਵਾ ਕੋਈ।
ਕੋਈ ਨਾ ਕੋਈ ਬੁਲਾਉਂਦੇ
ਨਵਾਂ ਲੱਗੂਗਾ ਇਹ ਹਨਾ।
ਉਹ ਜੱਸੂ ਕਰਦੇ ਹੀਲਾ ਪਾਇਆ ਦਾ ਯਾਰ।
ਵਿੱਕੀ ਤੋਂ ਲਵਾ ਲਿਆ ਤੋਂ ਉਹ ਤੋਂ
ਜਿਆਦੇ ਘਾਟਾ ਕੀ ਚਾਹੀਦਾ?
ਉਹਨੂੰ ਬੁਲਾ ਕੇ
ਮਹਿੰਗੇ
ਇਹ
ਲਿਆਉਂਦੇ ਆ।
ਮਹਿੰਗੇ
ਨਵਾਂ ਆਉਣਾ, ਲੋਕ ਨਵਾਂ ਆਉਣਾ।
ਇਹ ਨਵੇਂ ਦੇ ਪੈਸੇ ਲਾਉਣੇ ਪੈਣੇ।
ਇਹ ਇੰਨਾ ਡਾਊਨ ਤੱਕ ਥੱਲੇ ਚੱਲ ਗਿਆ ਸਪਰਿੰਗ ਘੁੰਮ ਕੇ ਤਾਂ।
ਪਤਾ ਨਹੀਂ ਭਾਈ।
ਆਹ ਕਿੱਥੇ ਤੱਕ ਕੁੰਡਾ ਆਪਣਾ ਨਹੀਂ ਪਤਾ ਤੈਨੂੰ, ਆ ਉਰੇ ਤਾਂ ਕਿੱਥੇ ਤਾਂ ਹੈ।
ਲੈ ਗਿਆ ਵਿੱਚ ਵੜ ਕੇ ਕਰਕੇ ਦੇ ਹੀਲਾ।
ਭਾਜੀ, ਮੇਰੇ ਪਤਾ ਕਦਾ ਹੋਇਆ ਨਹੀਂ, ਜੇ ਮੇਰੇ ਪਾ ਹੋ ਜਾਵੇ ਮੇਰਾ ਹੀਲਾ।
ਤੇਰਾ ਹੀ ਨਾ ਦੇਖੀ ਜਾਊ, ਤੇਰਾ ਰੱਬ ਰਾਖਾ। ਮੈਂ ਤਾਂ ਦਿਮਾਗ ਨੂੰ ਲਾ ਕੇ ਕੱਢ ਵੀ ਰਿਹਾ, ਤੇਰਾ ਤਾਂ ਦਿਮਾਗ ਪਤਾ ਨਹੀਂ ਕਿੱਥੇ ਹੋਣਾ।
ਇਹ ਲੋਕ ਨੂੰ ਲਾਉਣ ਦੀ ਲੋੜ ਹੀ ਕਿਆ
ਹੋਰ ਕਿਆ ਇੱਥੇ ਤੇ ਕਿਆ ਜਾਣਾ ਕਿਸੇ ਨੇ, ਔਰ ਉਹਦਾ ਰੱਖ ਕੇ ਜਾਊਂਗੇ ਉਰੇ ਜਾਂ ਮੱਲ ਮਾਰੇ ਮੂਰੇ ਫੁੱਲਣੇ ਵਿੱਚ ਤੇ ਕੋਈ ਰੁਪਈਆ
ਆ ਇੱਥੇ ਜਾਣਾ ਘੁੰਮੋ।
ਔਰ ਅਲਮਾਰੀ 'ਚ ਰੱਖੇ 50,000 ਰੁਪਏ।
ਨਿਕਲਣਾ ਨਹੀਂ।
ਹਾਂ।
ਹਾਏ ਹਾਏ ਡੈਡੀ, ਫੇਰ ਤਾਂ ਸਾਲਾ ਲੋਕ ਲੱਗੇ ਹੀ ਰਹਿਣ ਦੇ, ਉਹਦਾ ਖੋਲਣਾ ਕਾਹਨੂੰ ਤਾਂ ਇਹ।
ਹਾਏ, 50,000 ਰੁਪਇਆ
ਉਹ ਨਾ ਚੋਰੀ ਕਰਾ ਲਈ।
ਲੈ ਕੱਢ ਲਵਾਂ ਡੈਡੀ।
ਨਾ ਹਜੇ ਤਾਂ ਉਰੀ ਆ ਮੈਂ, ਹਜੇ ਨਹੀਂ ਹੁੰਦੀ ਹੈਗੀ।
ਉਹ ਆ ਗਿਆ ਪੈਪ, ਉਹ ਮਿੱਟੀ ਚਲਾਇਆ ਬਈ, ਆ ਗਿਆ ਪੈਪ।
ਜਿੱਦਣ ਜਾਊਂਗਾ ਉਦੋਂ ਲਮਾਰੇ ਲਮੂਰੀਆਂ ਚੈੱਕ ਕਰ ਲਿਓ ਆਪਣਾ। ਪੈਪ ਆ ਗਿਆ, ਚੱਲ ਪੈਪ ਤਾਂ ਅੱਛੀ ਦਾ ਸਾਲਾ ਗਾਹ
ਬੁਲਾਇਆ,
ਜੱਸੂ ਦੇ ਘਰੇ ਚਾਹੀਦਾ
ਪਿਆ ਤਾਂ ਸਾਰਾ।
ਮੰਗਾ ਲਿਆ ਤਾਂ ਵੀਰੇ ਤੇ।
ਚੱਕ ਦੇ ਫੱਟੇ
ਆ ਦਰਵਾਜ਼ੇ ਦਾ ਪੰਗਾ ਹੋਇਆ ਮਸਲਾ ਹੁਣ ਇਹਦਾ ਕਿਆ ਬਣੂਗਾ ਹੁਣ।
ਵੀਰੇ ਨੂੰ ਬੁਲਾਉਣੇ ਕਿਸੇ ਨੂੰ ਲੈ ਕੇ।
ਆਪਣੇ ਕਾਲਾ ਕਹਿੰਦੇ ਦਾ
ਇਹ ਬਦਲੇ ਹੋਣਾ, ਇਹ ਆਹ ਖੁੱਲ
ਇਹ ਬਦਲਾ ਲੈਣਾ।
ਆਲੇ ਲੱਗੇ
ਜਾਣਾ ਤੱਬਲ ਮਤਲਬ।
ਆਹੋ, ਪੈਸੇ ਦਾ ਖਰਚਾ ਵਧਾਈ ਜਾਂਦੇ, ਪੈਸੇ ਦਿੰਦੇ ਨਹੀਂ।
ਜੇ ਤੂੰ ਹੀ ਬਾਬੇ ਵਾਲਾ
ਉਹ 50,000 ਰੁਪਇਆ ਤਾਂ ਹੈਗਾ ਅਲਮਾਰੀ 'ਚ,
ਦਵਾਉਣ ਤਾਂ ਸੀ।
ਮੈਨੂੰ ਦੇਣਾ।
ਤੈਨੂੰ ਦੇਣਾ 50,000।
ਹਾਂ, ਮੈਂ ਤੁਹਾਤੇ ਲੈਣਾ ਧਾਰਾ ਕਿਸ਼ਤਾਂ ਤੇ ਵਿਆਜ ਸਮੇਤ ਮੋੜੂੰਗੀ।
ਹੋਰ ਘਰ ਆਏ ਨੇ ਬਾਹਰੋਂ ਆਉਣਾ ਹੈ, ਪੈਸੇ ਆਪਾਂ ਤੇ ਮੰਗ।
ਅੱਜ ਤੱਕ ਵਿਆਜ ਵਾਲੇ ਪੈਸੇ ਲਿੱਤੇ ਤਾਂ ਹੈਗੇ ਸੀ, ਦਿੱਤੇ ਕਿਸੇ ਨੂੰ ਨਹੀਂ ਹੈਗੇ। ਇਹੋ ਜਿਹੇ ਦਿਨ ਮਹਾਰਾਜ ਨੇ ਲਿਆਉਂਦੇ ਨਹੀਂ ਵੀ ਪੈਸੇ ਲਿਆ ਕੇ ਤੇ ਉਹਦਾ ਵਿਆਜ ਪਰ ਦੇ ਦੂਗਾ ਕਿਸੇ ਨੂੰ।
ਆ ਲੋਕ ਲੱਗ ਗਿਆ ਅੰਦਰ।
ਇਹ ਭਾਈ ਇਹ ਮੈਂ ਕਿਹਾ ਜੱਸੂ ਦੇ ਉਹ ਕਰਾਂ, ਮੈਂ ਮਖੌਲ ਕਰਦਾ ਇਹ, ਕਹਿੰਦਾ ਇਹਨਾਂ ਨੂੰ ਕੱਢ ਲੈ ਬਾਹਰ।
ਆਪਣੇ ਆਪਣੇ ਖਰਚੇ ਮਸੋਂ ਚੱਲਦੇ ਇੱਥੇ ਤਾਂ।
ਨਹੀਂ, ਜੇ 50,000 ਸਾਤੋਂ ਤੂੰ ਮੰਗਦੀ, ਤੇਰੇ ਘਰ ਵਾਲੇ ਨੇ ਬਾਹਰ ਤੋਂ ਆਉਣਾ ਸਾਨੂੰ ਤੇ ਤੂੰ ਸਾਨੂੰ ਦੇਈ,
ਕੀ ਖੋਲਦਾ
ਠੀਕ ਹੈ, ਮੈਂ ਦੇ ਦੂੰਗੀ।
ਹਨਾ ਵੀ?
ਹਾਂ।
ਨਵਾਂ
ਲੋਕ
ਇਹ ਤਾਂ
ਉਹ ਆਪਣੇ ਘੁੰਮ ਫਿਰ ਕੇ ਚੱਲ ਜਾਵੇ ਖੁੱਲਾ ਖਰਚਾ ਕਰਕੇ, ਉਹਦੇ ਪੈਸੇ
ਲੱਗ ਗਿਆ ਇਹ। ਇਹ ਹੁਣ ਮੰਗਦਾ
ਆ ਹੁਣ ਤੁਸੀਂ ਖੋਲ ਕੇ ਰੱਖ ਦੇਣਾ, ਲੱਗਣਾ ਹੈ ਨਹੀਂ।
ਲੈ ਕੇ ਉਹ ਸਾਲਾ ਸਿਆਪਾ ਤਾਂ ਨਿਬੜੂ, ਫੇਰ ਬੱਕੜ ਕੇ ਤੱਕ ਕਿਸੇ ਨੇ ਬੰਦ ਕਰ ਦੇਣਾ ਵੀ ਅਸੀਂ ਚੱਲਦਾ ਇਹ, ਫੇਰ ਕੀ ਕਰੂਗੇ?
ਨਵਾਂ ਨਵਾਂ ਲਿਆਇਓ, ਨਵਾਂ ਨਵਾਂ ਲਵਾ ਲਓ ਇਹਨੂੰ। ਮੈਂ ਨਵਾਂ ਲਵਾ ਲਓ ਲੋਕ।
ਬੁਲਾਉਂਦੇ, ਨਵਾਂ ਲਵਾ
ਮੈਂ ਦੇਖਦਾ ਤਾਂ ਸਪਰਿੰਗ ਸਪਰੁੰਗ ਖੋਲ ਕੇ ਰੱਖ ਦੇਣਾ।
ਇਹਦਾ ਮੁੰਡਾ
ਖੋਲ ਕੇ
ਨਾ ਬੁਲਾਉਂਦੇ
ਇੱਥੇ ਦਰਵਾਜ਼ੇ ਦਾ ਕੰਮ ਕਰਦਾ।
ਰੱਖ ਦੋ, ਵਿੱਕੀ ਦਾ ਕਰਾ ਲਾਂਗੇ ਠੀਕ।
ਵਿੱਕੀ ਨੂੰ ਬੁਲਾਉਂਦੇ।
ਰਾਜ
ਵਿੱਕੀ ਕੋ ਉਲਟਾ ਖੜਾ।
ਨਾ, ਇੱਕ ਹੋਰ ਹੈ।
ਚਾਹ ਨੂੰ ਲਾਣੇ ਨੂੰ
ਉਹ ਸਾਡੇ
ਤੁਸੀਂ ਜਵਾਈ ਆਈ ਕੰਮ ਨੂੰ ਰੱਖਿਆ ਵਾ ਆਪਣਾ, ਵਿੱਕੀ ਨੂੰ ਬੁਲਾਉਂਦੇ।
ਚੱਲ ਲੈ ਆ ਜਾਓ ਖਮਾਣੋ ਤੇ।
ਉਹ ਗਿੱਲਾ ਕਰਨਾ ਹੈ।
ਇਹ ਸਾਰੇ ਨਿਕਲਣਾ, ਇਹ ਚ ਪੰਗਾ ਨਹੀਂ ਹੈਗਾ, ਇਹਨੇ ਆਪ ਹੀ
ਇਹ ਕਹਿੰਦੀ ਖਾਣ ਨੂੰ ਮੈਂ ਕਿਹਾ ਸੌਂ ਗਏ।
ਇਹ ਜਾਣੇ ਜਾਂਦੇ ਹੀ ਨਹੀਂ।
ਖੋਲਣਾ।
ਆ ਲੋਕ ਲਾ ਕੇ ਉੱਠ ਖੜੇ।
ਮੈਂ ਤਾਂ ਆਰਾਮ ਨਾਲ ਸੁੱਤਾ ਪਿਆ ਤਾ ਜੀ, ਮੈਨੂੰ ਕਿਆ ਪਤਾ ਲੱਗਿਆ ਸਿਆਪਾ ਛੇੜਤਾ ਉਹਨੇ। ਮੈਂ ਤਾਂ ਆਪਣਾ ਤਿਆਰ ਜਾ ਹੋ ਕੇ ਮੈਂ ਵੀ ਰੀਤ ਨੂੰ ਲੈ ਜਾਣਾ ਜਦ ਚੱਲੂਗਾ ਖਮਾਣ ਦਾ ਜਿਹੜਾ ਸਮਾਨ ਲਿਆਉਣਾ, ਇੱਥੇ ਹੋਰੇ ਪੰਗਾ ਖੜਾ ਕਰਤਾ।
ਹੁਣੇ ਜਾਣਾ ਆਪਾਂ ਨੇ ਆ ਗੱਦਿਆਂ ਦਾ ਨਾਪ ਦੇਖੋ।
ਬਾ ਹੁਣ ਇੱਥੇ ਉਰੇ ਕੁੰਡੀ ਲਵਾ ਦੇਣੀ ਸਿੰਦਰ ਇੱਕ ਤੈਨੂੰ ਬਸ ਅੰਦਰ ਦੇ
ਉਹ ਉਧਰ ਦੇਖਦਾ
ਵੀ ਉਹ
ਆ ਲੋਕਾਂ ਦੀ ਗੱਲ ਲੋੜ ਆ।
ਉਹਦੇ ਵਿੱਚ ਤਸਲੀਮ ਹੀ ਆ ਬੱਲੋ ਵਾਲੀ
ਕੁੰਡੀ
ਹਾਂ,
ਇਹ ਸੁਰਿੰਦਰ ਆ ਬੈੱਡ ਵੀ ਕਰਾ ਲਾ ਹੁਣ, ਮੁੰਡਾ ਆਇਆ ਇੱਧਰ ਨੂੰ।
ਨਹੀਂ, ਨਾਲੇ ਉਹ ਵੀ ਆ ਬੈੱਡ ਮਿਣ ਲਵੇ, ਗੱਦੇ ਲੈ ਕੇ ਆਉਣੇ ਆ।
ਇਹਦੇ ਵਿੱਚ ਪਈ ਹੈ।
ਅੱਜ
ਹਾਂ,
ਉਹ ਅੱਜ ਕੱਲ ਜਦ ਵੀ ਆਏ ਮਿਲਣੇ ਤਾਂ ਪੈਣੇ ਆ, ਹੁਣੇ ਤਾਂ ਹੁਣੇ ਮਿਲਣੇ ਆ।
ਮਿਣ ਦੇ ਇੰਚੀ ਟੈਪ ਨਾਲੇ ਮਿਣ ਹੋਣੇ।
ਇੱਧਰ ਬਿਲਤਾ ਖੜੀ ਹੋ ਗਈ ਸਾਲੇ, ਜਿੰਨੇ ਦੇ ਗੱਦੇ ਹੋਣੇ ਉਹਨਾਂ ਦਾ ਲੋਕ ਲਾਉਣਾ ਪੈਣਾ, ਸੋਨੇ ਦਾ ਲੋਕ ਆਏ ਦੇਖ ਲੈ।
ਫਿਰਕੀਆਂ ਜਿਹੀਆਂ ਜਿਹੜੀਆਂ ਇਹਦੇ ਵਿੱਚ ਆਏ ਸੀ ਇਹਦੇ
ਆਏ ਛੋਟੇ ਸੀਗੇ ਇਹ ਤਾਂ, ਇਹ ਫਿਰ ਮੈਂ ਹੁਣ ਤਾਰੀਆਂ ਨੇ ਇਹਦੇ ਉੱਪਰ ਰੱਖਣੀ ਚੜਾ ਲਈ।
ਲੈ
ਨਾ ਹੋ
ਖਿੱਚ ਖਿੱਚ ਖਿੱਚ।
ਖੋਲ ਤਾਂ ਆ ਪਿਆ, ਇਹਦਾ ਸਪਰਿੰਗ ਦਾ ਖੁੱਲਿਆ ਪਿਆ।
ਫੇ ਕੱਸ ਦੋ ਉਹਨੂੰ, ਸਪਰਿੰਗ ਖੁੱਲੇ ਵਾ ਕੱਸ।
ਇੱਥੇ ਕਾਲੇ ਹੈ ਹੀ ਨਹੀਂ ਆ।
ਵੈਸੇ ਇੱਕ ਗੱਲ ਹੈਗਾ, ਲੋਕ ਬੜਾ ਹੈਵੀ ਹੈ ਇਹ
ਇਹ ਕਿਤੇ ਹੱਥ ਦੇ ਲੱਗੇ ਹੋਏ ਆ।
ਹੈਨਾ।
ਕੱਸ ਦੇ ਭਾਜੀ ਜੇ ਸਪਰਿੰਗ ਕੱਸ
ਇਹਨਾਂ ਨੂੰ ਹੋ ਗਿਆ 20 22 ਸਾਲ ਹੋ ਗਏ,
ਤੇ ਮੈਂ 50,000 ਕਰਕੇ ਤੇਰੇ ਜਿਹੜੇ ਅਲਮਾਰੀ 'ਚ ਪਿਆ ਤਾਂ ਖੋਲਿਆ ਨਹੀਂ, ਮੈਂ ਖੋਲਣਾ ਨਹੀਂ ਤਾਂ ਇਹ।
20 22 ਸਾਲ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ।
ਹੋ ਗਏ
ਹਾਂ,
ਜਦ ਅਸੀਂ 8 9 9 ਸਾਲ ਦੀਆਂ ਸੀ ਜਦ ਘਰ ਬਣਿਆ ਤਾਂ ਇਹ ਦਰਵਾਜ਼ੇ ਜਦ ਲੱਗੇ ਤੇ।
ਛੋਟੇ ਹੀ ਹੁੰਦੇ ਸੀ।
ਉਹ ਮੈਂ ਵੀ ਤਾਂ ਹੀ ਦੇਖਦਾ ਵੀ ਅੰਦਰ ਕਹੀਂ 50,000 ਰੁਪਇਆ ਅਲਮਾਰੀ 'ਚ।
ਨਾ ਮੈਂ ਤੁਹਾਤੇ ਲੈਣੇ ਨੂੰ ਕਿਹਾ।
ਵੀਡੀਓ ਦੇ ਵਿੱਚ ਤੁਸੀਂ ਧਿਆਨ ਨਾਲ ਸੁਣੋ ਜੀ ਸਾਰੇ, ਕਮੈਂਟ 'ਚ ਦੱਸਿਓ ਵੀ ਇਹਨੇ ਕਿਆ ਕਿਹਾ ਤਾ ਵੀ ਪਿਆ ਅਲਮਾਰੀ 'ਚ 50,000।
ਤਾਂ ਇਹਦਾ ਬਟੂਆ ਖੋਲੋ, ਠੀਕ ਆ, ਇਹਦੇ ਵਿੱਚ 50,000 ਆ। ਇਹ ਉਈਓ ਕਰੀ ਜਾਂਦੀ ਆ।
ਉਹ ਤਾਂ ਫਿਰ ਤੈਨੂੰ ਪਤਾ ਹੀ ਆ, ਕਢਾ ਕੇ ਤਾਂ ਲੈ, ਤੈਨੂੰ ਪਤਾ ਨਹੀਂਗਾ।
ਇਹ ਕਢਾ ਕੇ ਲਿਆਈ ਹੈ, ਗੰਦੀ ਨਹੀਂ ਹੈ। ਲਿਆ ਕੱਢੀਏ ਫਿਰ ਸਮਾਨ ਤਾਂ ਹੀ ਆਊਗਾ।
ਇਹ ਭਾਈ ਤੁਹਾਡੀ ਗੱਲ ਨੰਦ ਭਰਜਾਈ ਦੀ।
ਕੋਈ ਨਹੀਂ ਖੁੱਲਦਾ ਯਾਰ।
ਇਹ ਨਵਾਂ ਹੀ ਲੱਗੂ ਵੀਰੇ ਤਾਂ।
ਇਹ ਸੁਰਿੰਦਰ, ਉਹ ਕੋਈ ਬਿਜਲੀ ਦਾ ਪੈਪ ਦਾ ਟੋਟਾ ਪਿਆ,
ਹਾਂ, ਬਿਜਲੀ ਵਾਲਾ।
ਬਿਜਲੀ ਦਾ ਪੈਪ ਇਹ ਪਾਉਂਦੇ ਨਹੀਂ ਆਪਾਂ ਵਿੱਚ।
ਚਲੋ ਮਿਲਦੇ ਜੀ ਫਿਰ ਤੁਹਾਨੂੰ ਉੱਠ ਕੇ, ਇਹ ਤਾਂ ਦੇਖੀਏ ਹੱਲ ਕਰ। ਪਹੁੰਚ ਗਏ ਜੀ ਅਸੀਂ ਘੁੰਮਦੇ ਘੁਮਾਉਂਦੇ ਆਪਣੀ ਭੈਣ ਕੋਲ, ਪ੍ਰਿਆ ਸ਼ਹਿਨਾਜ਼।
ਹਾਂਜੀ।
ਭੈਣੇ ਬੁਲਾ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਭੈਣ ਨੇ ਆਪਣੇ ਜਿਹੜਾ ਸਲੂਨ ਖੋਲ੍ਹਿਆ ਤੇ ਪਿਛਲੇ ਸਾਲ ਆਇਆ ਸੀ ਨਾ ਤੁਹਾਡੇ ਕੋਲ ਅਸੀਂ ਜਦ ਓਪਨਿੰਗ ਕਰ,
ਹਾਂਜੀ।
ਸਲੂਨ ਤਾਂ ਇਹਨਾਂ ਦਾ ਜਾਣੀ ਕਿ ਕੱਦਾ ਖਮਾਣੋ ਚ ਖੁੱਲਿਆ ਹੋਇਆ ਨਵਾਂ ਨਵਾਂ ਇਹਨਾਂ ਨੇ ਅਕੈਡਮੀ ਹੈ।
ਉਹ ਹਾਂ ਆਹ ਜਿਹੜਾ ਅਕੈਡਮੀ ਵੀ ਖੋਲ੍ਹੀ ਸੀ ਨਾਲ, ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਮੈਂ ਦੇਖਿਆ ਸਟੂਡੈਂਟ ਕੁੜੀਆਂ ਲੱਗੀਆਂ ਵੀ ਉੱਧਰ ਸਿੱਖਣ। ਤੇ ਭੈਣ ਨੇ ਇੱਕ ਆਹ ਨਵਾਂ ਆਪਣਾ ਲਿਆਉਂਦਾ ਸਿਸਟਮ, ਮੇਰੀ ਤਾਂ ਸਮਝ ਤੇ ਬਾਹਰ ਆ, ਇਹ ਤਾਂ ਭੈਣੇ ਦੱਸੂਗੀ ਕਿਆ ਆਈਟਮ ਹੈ ਇਹ।
ਇਹ ਲੇਜ਼ਰ ਮਸ਼ੀਨ ਹੈ ਜੀ।
ਅੱਛਾ ਜੀ,
ਇਹਦੇ ਨਾਲ ਨਾ ਵਾਲ ਰਿਡਿਊਸ ਹੁੰਦੇ ਆ।
ਅੱਛਾ ਜੀ, ਅੱਛਾ,
ਠੀਕ ਹੈ, ਜਿਵੇਂ ਹੁਣ ਫੇਸ ਤੇ ਹੁੰਦੇ ਆ ਜਾਂ ਕਿਤੇ ਵੀ ਆਪਾਂ ਨੂੰ ਪਸੰਦ ਨਹੀਂ ਹੁੰਦੇ ਆਪਣੀ ਬੋਡੀ ਤੇ, ਕਿਤੇ ਵੀ ਆਪਾਂ ਇਹਨੂੰ ਰਿਮੂਵ ਕਰਾ ਸਕਦੇ ਹਾਂ ਵਾਲਾਂ ਨੂੰ।
ਹਾਂਜੀ ਹਾਂਜੀ। ਮਤਲਬ ਇੱਕ ਵਾਰ ਰਿਮੂਵ ਕਰਿਓ ਮੁੜ ਕੇ ਵਾਪਸ ਨਹੀਂ ਆਉਂਦੇ ਫਿਰ?
ਨਹੀਂ, ਐਵੇਂ ਨਹੀਂ ਹੈ, 6 ਸਿਟਿੰਗਸ ਲੈਣੀਆਂ ਪੈਂਦੀਆਂ।
ਅੱਛਾ ਜੀ,
6 ਸਿਟਿੰਗ ਤੋਂ ਬਾਅਦ ਫਿਰ ਨਹੀਂ ਆਉਂਦੀ।
ਕੋਰਸ ਹੋ ਗਿਆ ਮਤਲਬ 6 ਸੀਟਿੰਗ ਦਾ ਕੋਰਸ ਆ।
ਜਿਵੇਂ ਕਈ ਲੇਡੀਜ਼ ਦੇ ਇੱਥੇ ਨਹੀਂ ਆ ਜਾਂਦੇ।
ਪਰ ਕਈਆਂ ਦੇ ਆਪਾਂ ਨੇ ਕੀਤਾ ਹੈ ਨਾ ਵੀ 2-3 ਸਿਟਿੰਗ 'ਚ ਵੀ ਚਲੇ ਗਏ।
ਹਾਂਜੀ
ਮੈਂ ਪਾਇਆ ਆਪਣੇ ਫੇਸ ਤੇ ਵੀ, ਉਹਨਾਂ ਦੇ 3 ਸਿਟਿੰਗ 'ਚ ਹੀ ਚਲੇ ਗਏ, ਦੁਬਾਰਾ ਉਹਨਾਂ ਨੂੰ ਲੋੜ ਨਹੀਂ ਪਈ ਯਾਰ।
ਹਾਂਜੀ, ਠੀਕ ਠੀਕ ਆ।
ਇਹਨਾਂ ਦਾ ਯਾਨੀ ਕਿ ਇੰਸਟਾਗ੍ਰਾਮ ਤੇ ਆਪਣਾ ਪੇਜ ਵੀ ਆ।
ਕਿਹੜਾ?
ਲੇਜ਼ਰ ਟ੍ਰੀਟਮੈਂਟ ਹੈ ਇਹ ਸਾਰਾ ਹੈਗਾ, ਲੇਜ਼ਰ ਟ੍ਰੀਟਮੈਂਟ ਹੈਗਾ ਇਹ, ਠੀਕ ਹੈ।
ਹਾਂਜੀ।
ਇਹ ਜੜੋਂ ਹੀ ਜਿਹੜੇ ਆਪਣੇ ਵਾਲ ਆਉਂਦੇ ਨੇ ਉਹਨਾਂ ਨੂੰ ਰਿਮੂਵ ਕਰ ਦਿੰਦਾ, ਮੁੜ ਕੇ ਨਹੀਂ ਆਉਂਦੇ।
ਹਾਂ ਹਾਂ, ਮੈਂ
ਜਿਵੇਂ ਆਪਾਂ ਨੂੰ ਬਾਰ-ਬਾਰ ਦੁਬਾਰਾ ਪਾਰਲਰ 'ਚ ਜਾਣਾ ਪੈਂਦਾ
ਹਾਂ
ਪਾਰਲਰ ਜਦੋਂ ਜਾਏ ਬਿਨਾਂ ਸਰਨਾ ਨਹੀਂ ਤੁਹਾਡਾ,
ਵੀ ਹਾਂ।
ਹਾਂ, ਨਹੀਂ
ਨਹੀਂ, ਕਈ
ਇਹਦਾ ਕਹਿਣ ਨੂੰ ਹੈ।
ਵਾਰ ਆਪਾਂ ਤੁਰਤ ਪਰ ਜਾਣਾ ਹੁੰਦਾ ਵੀ ਉਧਰ ਪਾਰਲਰ ਜੋ ਜਾਣ ਦਾ ਵੀ ਟਾਈਮ ਨਾ ਹੋਵੇ।
ਹਾਂ ਹਾਂ,
ਕਈਆਂ ਦੇ ਫੇਸ ਤੇ ਜ਼ਿਆਦਾ ਆਉਂਦੇ ਨੇ।
ਮਤਲਬ ਇਹਦੇ ਨਾਲ ਐਵੇਂ ਹੈ ਕਿ ਵਧੀਆ ਆਪਾਂ ਨੂੰ ਰਿਜ਼ਲਟ ਮਿਲਦਾ ਤੇ
ਹਾਂਜੀ, ਹਾਂ
ਗੱਲ ਤਾਂ ਇਹ।
ਆਪਣੇ ਖਮਾਣੋ ਏਰੀਏ ਕਰਕੇ, ਉਹਦੇ ਕਰਕੇ ਵੀ ਲਾ ਲਓ ਤਾਂ ਆਪਾਂ ਨੇ ਰੇਟ ਵੀ ਬਹੁਤ ਜ਼ਿਆਦਾ ਜਾਇਜ਼ ਰੱਖੇ ਹੋਏ।
ਹਾਂ, ਇਹ ਰੇਟ ਨਾਲੇ ਸਾਰਾ ਕੰਮ ਚੱਲਣਾ।
ਹਾਂ, ਨਹੀਂ ਨਾਲੇ
ਬੀਬੀਆਂ ਭੈਣਾਂ ਤਾਂ ਰੁਪਈਆ ਰੁਪਈਆ ਬਚਾਉਂਦੀ ਵੀ ਕਿੱਥੇ ਤੇ ਬਚਾ ਲਈਏ।
ਨਹੀਂ ਰਿਜ਼ਲਟ ਵੀ ਹੈਗਾ ਨਾਲੇ ਰਿਜ਼ਲਟ ਨਾ, ਹਾਂ, ਸਭ ਤੋਂ ਰਿਜ਼ਲਟ,
ਹਾਂ, ਰਿਜ਼ਲਟ ਸਭ ਤੋਂ ਬੈਸਟ ਤਾਂ ਰਿਜ਼ਲਟ ਪਰ।
ਰਿਜ਼ਲਟ ਹੁਣ ਇਹ ਨਾ ਕੁਛ ਇਹ ਭੈਣ ਦਾ ਪਿਆਰ ਵੀ ਬਹੁਤ ਆ।
ਹਾਂ ਰਿਜ਼ਲਟ ਵੀ।
ਹਾਂ
ਐ ਨੀ ਵੀ ਜੇ ਕੋਈ ਆ ਗਿਆ ਕਸਟਮਰ, ਉਹਨੂੰ ਖਾਦੇ ਪੀਤੇ ਤੋਂ ਬਿਨਾਂ ਜਾਣ ਦੇ ਦੇਣਗੇ।
ਹਾਂ, ਨਾ ਨਾ ਨਾ,
ਤੇ ਕੰਮ ਤਾਂ ਬਾਅਦ ਚ ਕਰਨਗੇ, ਪਹਿਲਾਂ ਸੇਵਾ ਕਰਦੇ ਆ।
ਨਾ, ਇਹ ਜ਼ਰੂਰੀ ਆ
ਹਾਂ।
ਹਾਂ, ਮਾਲਕ ਦੀ ਮੌਜ, ਮਾਲਕ ਦੀ ਮੌਜ ਹੈ ਜੀ।
ਕਸਟਮਰ ਨੂੰ ਡੀਲ ਕਰਨਾ। ਹਾਂ, ਮਾਲਕ ਦੀ ਮੌਜ ਆ।
ਹਾਂ ਹਾਂ
ਜੇ ਕਸਟਮਰ ਉਰੇ ਬਹਿ ਕੇ ਬੋਰ ਹੋ ਗਿਆ, ਉਹਨੇ ਮੁੜ ਕੇ ਆਉਣੀ ਨਹੀਂ।
ਹਾਂ
ਜਿਹਨੂੰ ਵਧੀਆ ਸੇਵਾ ਮਿਲ ਗਈ, ਵਧੀਆ ਆਪਣਾ ਟਰੀਟਮੈਂਟ ਮਿਲ ਗਿਆ, ਹਾਂ, ਵਧੀਆ ਤੁਹਾਡਾ ਕੋਰਸ ਮਿਲ ਗਿਆ, ਜਿਹੜਾ ਤੁਸੀਂ ਹਥਿਆਰ ਦਾ ਚੱਕੀ ਫਿਰਦੇ ਪਿਸਤੌਲ ਦਾ ਹੈ ਵੀ, ਫਿਰ ਅਗਲਾ ਖੁਸ਼ ਹੋ ਕੇ ਜਾਂਦਾ, ਮੁੜ ਕੇ ਵੀ ਆਉਂਦਾ।
ਹਾਂ ਹਾਂਜੀ, ਨਹੀਂ ਸਹੀ ਗੱਲ, ਹਾਂ।
ਚਲੋ ਆ ਤਾਂ ਤੁਹਾਨੂੰ ਮੈਂ ਇਹਦੀਆਂ ਮੁਬਾਰਕਾਂ ਭਾਈ। ਇਹ ਪੁਰਜਾ ਆਇਆ ਕਿੰਨੇ ਦਾ?
ਸਹੀ ਗੱਲ ਆ।
ਮੈਨੂੰ ਤਾਂ ਮਹਿੰਗਾ ਬਹੁਤ ਲੱਗਦਾ ਆਈਟਮ ਇਹ।
ਇਹ 15 ਲੱਖ ਦੀ ਮਸ਼ੀਨ ਹੈ।
ਹਾਏ ਮੇਰੇ ਮਹਾਰਾਜ ਸੱਚਾ ਪਾਤਸ਼ਾਹ, ਤੁਹਾਡੀ ਇਹ ਬਸ ਮੈਂ ਕਹਿੰਦਾ 6 ਕੁ ਮਹੀਨੇ 'ਚ ਫ੍ਰੀ ਹੋ ਜਾਵੇ।
ਇਹ ਕੋਸ ਡਰਮਾ ਕੰਪਨੀ ਦੀ ਹੈ, ਕੋਸ ਡਰਮਾ ਕੰਪਨੀ ਬੰਬੇ ਤੋਂ ਮੰਗਾਈ ਹੈ।
ਅੱਛਾ ਜੀ।
ਕੋਸ
ਹਾਂ
ਇਹ ਅਸੀਂ 5-6 ਸਾਲਾਂ ਤੋਂ ਇਹਨਾਂ ਤੋਂ ਕਰ ਰਹੇ ਹਾਂ।
ਚਾਈਨੀਜ਼ ਵੀ ਆਉਂਦੀ ਹੈ, ਉਹ ਚਾਈਨੀਜ਼ ਹੁੰਦੀ ਹੈ ਸਸਤੀ ਆ, ਪਰ ਉਹਨਾਂ ਦਾ ਰਿਜ਼ਲਟ ਨਹੀਂ ਹੁੰਦਾ।
ਹਾਂ, ਹਾਂਜੀ, ਹਾਂ
ਲੋਕਾਂ ਨੇ 10-10 ਸੀਟਿੰਗਾਂ ਲੈ ਕੇ ਵੀ ਉਹਨਾਂ ਦੇ ਰਿਜ਼ਲਟ ਨਹੀਂ। ਸਾਡੇ ਕੋਲ ਆਏ ਆ ਮੁੜ ਕੇ, ਉਹ ਮੁੜ ਕੇ ਸਾਡੇ ਕੋਲ ਆ ਕੇ ਤਾਂ ਉਹਨਾਂ ਨੂੰ ਪਹਿਲੀ ਸੀਟਿੰਗ 'ਚ ਰਿਜ਼ਲਟ ਮਿਲ ਗਿਆ।
ਹਾਂ
ਉਹਨਾਂ ਨੇ 10-10 ਲੈ ਲਈਆਂ ਸੀਟਿੰਗਾਂ ਤਾਂ ਵੀ ਰਿਜ਼ਲਟ
ਹਾਂ
ਕਈ ਕੈਨੇਡਾ ਤੋਂ ਵੀ ਆਏ ਆ, ਜਿਨ੍ਹਾਂ ਨੇ ਕੈਨੇਡਾ ਤੋਂ ਕਰਵਾਈ ਹੋਈ ਸੀ,
ਆਇਆ। ਹਾਂ
ਹਾਂ
ਤਾਂ ਉਹਨਾਂ ਦੇ ਵੀ ਬਹੁਤ ਅੱਛਾ ਰਿਜ਼ਲਟ ਰਿਹਾ।
ਹਾਂ
ਕਈ ਹੁਣ ਜਿਵੇਂ ਬਾਹਰ ਵਾਲੇ ਤਾਂ ਜ਼ਿਆਦਾ ਕਰਵਾਉਂਦੇ ਆ,
ਹਾਂ, ਉਹ ਜ਼ਿਆਦਾ ਕਰਵਾਉਂਦੇ ਨੇ।
ਹਾਂ,
ਆਪਣੇ ਕਿੰਨੀ ਘੱਟ ਆ।
ਹਾਂ
ਜਿਵੇਂ ਹੁਣ ਫੋਰਨ ਤੋਂ ਆਉਂਦੇ ਆ, ਉਹਨਾਂ ਨੂੰ ਤਾਂ ਇਹ ਚੀਜ਼ ਦੀ ਜ਼ਿਆਦਾ ਲੋੜ ਆ।
ਹਾਂਜੀ, ਉਹ ਜਿਹੜੇ ਕੰਮ ਕਰਨ ਵਾਲੀ ਲੇਡੀਜ਼ ਹੈ ਨਾ, ਉਹਨਾਂ ਨੂੰ ਡੇਲੀ ਜੇ ਕਰਨਾ ਪਵੇ, ਸ਼ੇਵ ਕਰਨੀ ਪਵੇ ਜਾਂ ਦਿਸ ਕਰਨਾ ਪਵੇ, ਉਹਦੇ ਵਾਸਤੇ ਬਹੁਤ ਬੈਟਰ।
ਹਾਂਜੀ, ਹਾਂ ਹਾਂ, ਬਹੁਤ ਔਖਾ ਵਾ।
ਕੰਮ ਤੇ ਜਾਣ ਨੂੰ ਸੋਚਣਾ ਪੈਂਦਾ ਪਹਿਲੀ ਵਾਰ ਵੀ ਮੈਂ ਕਿਵੇਂ ਜਾਵਾਂਗੇ, ਬਾਹਰ ਨਿਕਲਾਂਗੇ।
ਹਾਂ, ਹਾਂਜੀ, ਹਾਂ, ਸਹੀ ਸਹੀ ਗੱਲ ਆ, ਸਹੀ ਗੱਲ ਆ।
ਇਸ ਚੀਜ਼ ਦਾ ਬਹੁਤ ਫਰਕ ਹੈ। ਹਾਂਜੀ
ਬਾਈ ਆਪਾਂ ਤਾਂ ਇਹੀ ਕਹਿੰਦੇ, ਅਰਦਾਸ ਕਰਦੇ ਆ ਵੀ ਵੱਧ ਤੇ ਵੱਧ ਭੈਣਾਂ ਆਉਣ, ਜਿਨ੍ਹਾਂ ਨੂੰ ਰਿਕੁਆਇਰਮੈਂਟ ਆ, ਜ਼ਰੂਰਤ ਆ
ਹਾਂਜੀ
ਹਾਂ,
ਆਪਣੀ ਆ, ਇਹਨਾਂ ਤੇ ਭਾਈ ਆ ਕੇ ਸੇਵਾ ਲਵੇ ਆ, ਜਿਹੜੀ ਇਹਨਾਂ ਦੀ ਸੇਵਾ ਇਹਨਾਂ ਨੂੰ ਸੇਵਾ ਦੇਵੇ ਉਹ।
ਹਾਂਜੀ
ਸਹੀ।
ਤੇ ਭਾਈ ਇਹਨਾਂ ਨੇ ਜਿਹੜਾ ਐਡਾ ਬਿਜ਼ਨਸ ਆਪਣਾ ਕਰਿਆ, 15 ਲੱਖ ਰੁਪਏ ਲਾਇਆ, ਛੇਤੀ ਦੀ ਛੇਤੀ ਇਹ ਵੀ ਫ੍ਰੀ ਹੋਣ ਆਪਣਾ ਹੌਸਲਾ ਹੀ ਹੁੰਦਾ।
ਹਾਂ, ਸਹੀ ਗੱਲ,
ਹਾਂਜੀ ਹਾਂਜੀ ਹਾਂਜੀ
ਹਾਂ, ਜੇ ਕਸਟਮਰ ਆਊਗਾ, ਕਿਸੇ ਨੂੰ ਪਤਾ ਲੱਗੂਗਾ ਤਾਂ ਹੀ ਕਸਟਮਰ ਆਉਣਗੇ ਉਰੇ।
ਸਹੀ ਗੱਲ।
ਤੇ ਭੈਣ ਨੇ ਸਾਡੀ ਨੇ ਭਾਈ ਆ ਪਾਈ ਆ, ਆਪਾਂ ਨੂੰ ਤਾਂ ਪਾਰਟੀ ਕਰਤੀ, ਸੰਦੀਪ ਨੂੰ ਕਰੀ ਪਤਾ ਨਹੀਂ ਨਹੀਂ ਕਰੀ।
ਹਾਂਜੀ ਹਾਂਜੀ।
ਮੈਂ ਤਾਂ ਪਹਿਲਾਂ ਖਾ ਲਈ, ਤੁਸੀਂ ਖਾਧੀ ਨਹੀਂ, ਤੁਸੀਂ ਲੇਟ ਆਏ ਹੋ।
ਚਲੋ ਕੋਈ ਨਹੀਂ, ਹੱਸਦਿਆਂ ਦੇ ਘਰ ਵੱਸਦੇ।
ਸਹੀ ਗੱਲ।
ਹਾਂ ਹਾਂ।
ਔਰ ਇਹ ਪੇਨਲੈਸ ਹੈ, ਸਭ ਤੋਂ ਵੱਡੀ ਗੱਲ ਇਹ ਵੀ ਕੋਈ ਪੇਨ ਨਹੀਂ
ਅੱਛਾ ਜੀ।
ਬੰਦ ਕਰ।
ਹੁੰਦਾ ਹੈ। ਨਹੀਂ ਸੋਚੋ, ਇਹ ਕੋਈ ਪੇਨ ਨਹੀਂ ਹੁੰਦਾ ਇਹਦਾ, ਨਾ ਕੋਈ ਜਲਨ ਹੁੰਦੀ ਹੈ, ਕੁਛ ਨਹੀਂ ਹੁੰਦਾ, ਨਾ ਕੋਈ ਸਕਿਨ ਦੇ ਇਹਦਾ ਕੋਈ ਇਫੈਕਟ ਹੈ, ਸਾਈਡ ਇਫੈਕਟ
ਹਾਂ ਹਾਂਜੀ, ਠੀਕ ਹੈ ਜੀ।
ਸਕਿਨ ਨੂੰ ਬਰਨ ਨਹੀਂ ਕਰਦੀ,
ਹਾਂਜੀ ਹਾਂਜੀ ਹਾਂ,
ਸਕਿਨ ਬੰਦ ਨਹੀਂ ਕਰਦੇ ਸਕਿਨ ਦਾ।
ਸਿਰਫ ਇਹਨਾਂ ਨੇ ਵਾਲਾਂ ਨੂੰ ਹੀ ਜਾ।
ਇਸੇ ਚੀਜ਼ ਦੀ ਕੀਮਤ ਹੈ, ਐਡਵਾਂਸ ਹੈ, ਟੋਟਲ ਐਡਵਾਂਸ ਮਸ਼ੀਨ ਹੈ, ਠੀਕ ਹੈ।
ਠੀਕ ਠੀਕ। ਹਾਂਜੀ ਹਾਂ ਹਾਂਜੀ ਹਾਂ।
ਤਾਂ ਕਰਕੇ ਆ ਵੀ ਦਿਖਾ ਸਕਦੇ ਹੋ, ਲਿਖਿਆ ਹੋਇਆ ਨਾ ਉੱਤੇ।
ਇੰਨੀ ਅੰਗਰੇਜ਼ੀ ਤਾਂ ਸਾਡੀ ਹੈ ਨਹੀਂ। ਪਰਮਾਨੈਂਟ ਹੇਅਰ ਰੇਡੀਏਸ਼ਨ
ਜਿਹੜੇ ਆਪਾਂ ਦੇਖਦੇ ਹੋ ਤਾਂ ਸਾਰੇ ਪੜ੍ਹਦੇ ਆ।
ਹਾਂ,
ਟਾਈਮ ਇਫੈਕਸੀ, ਪਤਾ ਨਹੀਂ ਕੀ ਕੀ ਲਿਖਿਆ ਹੋਇਆ, ਹੁਣ ਤੁਸੀਂ ਉਹ ਪੜ੍ਹੀ ਜਾਏ।
ਟਾਈਮ ਐਫੀਸ਼ੀਐਂਸੀ ਉਹੀ ਆ ਗਈ ਨਾ ਵੀ ਜਦੋਂ ਆਪਾਂ ਹੁਣ ਕਿਸੇ ਨੇ ਦਫ਼ਤਰ ਜਾਣਾ ਹੈ, ਉਹਨੂੰ ਫਿਰ ਲੋੜ ਨਹੀਂ ਪੈਂਦੀ ਹੈਗੀ ਵੀ ਪਹਿਲਾਂ ਅਗਲਾ ਕਹਿੰਦਾ ਥ੍ਰੈਡਿੰਗ ਕਰੋ, ਆਹ ਕਰੋ ਜੀ, ਤੇ ਉਹੀ ਮੈਂ ਕਹਿੰਦਾ ਉਹ ਥ੍ਰੈਡਿੰਗ ਵਾਲਾ ਕੰਮ ਚੱਕਿਆ ਜਾਂਦਾ ਹੈਗਾ, ਵੈਕਸ ਵਾਲਾ ਚੱਕਿਆ ਜਾਂਦਾ ਹੈ, ਨਾ ਵੈਕਸ ਕਰਾਉਣ ਦੀ ਲੋੜ ਹੈਗੀ ਹੈ, ਨਾ ਥ੍ਰੈਡਿੰਗ ਕਰਾਉਣ ਦੀ।
ਹਾਂ ਹਾਂਜੀ ਹਾਂ ਹਾਂ, ਉਹ ਥਰੈਡਿੰਗ ਵਾਲਾ ਕੰਮ ਆ। ਹਾਂ ਹਾਂਜੀ ਹਾਂ, ਚਲੋ। ਹਾਂਜੀ ਹਾਂ ਹਾਂ, ਉਹ ਬੈਕਸ ਵਾਲਾ ਤਾਂ ਮੈਂ ਦੇਖਿਆ, ਉਹ ਤਾਂ ਬਹੁਤ ਪੇਨਫੁਲੀ ਕੰਮ ਆ।
ਤੇ ਹਾਂ, ਉਹੀ ਗੱਲ ਕਰਨਾ, ਚਮੜੀ ਨੂੰ ਵੀ ਖਰਾਬ ਕਰਦੀ ਹੈ ਵੈਕਸ ਤਾਂ, ਜੇ ਆਪਾਂ ਜ਼ਿਆਦਾ ਲਗਾਤਾਰ ਬਹੁਤੀ ਵਾਰ ਕਰਾਵਾਂਗੇ ਸਕਿਨ ਨੂੰ ਵੀ ਤਾਂ ਕਰਦੇ ਹੀ ਹੈ।
ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ।
ਇਹ ਚੀਜ਼ ਦਾ ਇਹੀ ਫਾਇਦਾ ਹੈਗਾ ਵੀ ਆਪਾਂ ਨੂੰ ਬਹੁਤ ਬੈਨੀਫਿਟ ਮਿਲੂਗਾ।
ਸਹੀ ਗੱਲ।
ਚਲੋ ਵਧੀਆ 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 ਵਧੀਆ।
ਠੀਕ
ਚਲੋ ਧੰਨਵਾਦ ਤੁਹਾਡਾ ਜੀ।
ਠੀਕ ਹੈ, ਧੰਨਵਾਦ ਸਰ, ਬਹੁਤ ਧੰਨਵਾਦ।
ਹਾਂ, ਜਿਹੜੇ ਕਸਟਮਰ ਆਉਣਗੇ ਭਾਈ, ਉਹਨਾਂ ਨੂੰ ਵੀ ਸਾਡੇ ਵੱਲ ਤੇ ਕੁਛ ਰਿਆਇਤ ਕਰ ਦਿਓ।
ਨਹੀਂ ਨਹੀਂ, ਜ਼ਰੂਰ ਜ਼ਰੂਰ।
ਹਾਂ ਹਾਂ
ਅਸੀਂ ਤਾਂ ਫੇਰ ਵੀ ਚੰਡੀਗੜ੍ਹ ਜਾ ਕੇ ਪੁੱਛ ਲਓ, ਜਿਹੜਾ ਅਸੀਂ 2000 ਲੈਂਦੇ ਹਾਂ ਫੀਸ ਦਾ, 8-8 ਹਜ਼ਾਰ ਲੈਂਦੇ ਇੱਕ ਸੀਟਿੰਗ ਦਾ।
ਹਾਂਜੀ ਹਾਂ, ਮੈਨੂੰ ਪਤਾ।
ਕਿੰਨਾ ਫਰਕ ਹੈ, ਕਿੰਨਾ ਫਰਕ ਹੈ।
ਹਾਂ
ਸਹੀ ਗੱਲ ਆ।
ਸਾਡੇ ਕੋਲ ਆਏ ਨੇ, ਉਹਨਾਂ ਨੇ ਦਿੱਤਾ 8-8 ਹਜ਼ਾਰ ਰੁਪਏ, ਰਿਜ਼ਲਟ ਫੇਰ ਵੀ ਨਹੀਂ, ਸਾਡੇ ਕੋਲ 2000 ਚ ਕਰਾ ਕੇ ਗਏ।
ਹਾਂਜੀ
ਕਿੰਨਾ ਫਰਕ ਹੈ।
ਹਾਂ, ਇਹ ਤਾਂ ਹੈ।
ਇਸ
ਚਲੋ ਕੋਈ ਪਤਾ ਕਿਆ ਭਾਜੀ, ਜੇ ਆਪਾਂ ਨੂੰ ਕੋਈ ਬਿਜ਼ਨਸ ਸ਼ੁਰੂ ਕਰਨਾ ਪੈਂਦਾ ਤਾਂ ਆਪਾਂ ਨੂੰ ਐਡਜਸਟਮੈਂਟ ਤਾਂ ਕਰਨੀ ਓ ਪੈਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਗਾਹਕ ਨਾਲ ਹੀ ਹੈ ਜੀ, ਜੇ ਗਾਹਕ ਨਾਲ ਹੀ, ਜੇ ਅੱਗੇ ਦੱਸੂਗਾ ਗਾਹਕ ਜਾ ਕੇ ਵਧੀਆ, ਹਾਂ ਨਹੀਂ ਨਾ ਨਾ,
ਹਾਂ, ਗਾਹਕ ਨਾਲ। ਹਾਂ ਹਾਂ ਹਾਂ, ਜੇ ਤੁਸੀਂ ਵੀ ਉਰੇ ਚੰਡੀਗੜ੍ਹ ਵਾਲੀ ਰੇਟ 8000 ਮੰਗਣ ਲੱਗ ਗਏ, ਫਿਰ ਅਗਲੇ ਨੇ ਕਹਿਣਾ ਯਾਰ ਫਿਰ ਤਾਂ ਚੰਡੀਗੜ੍ਹ ਠੀਕ ਆ, ਉੱਥੇ ਹੀ ਚੱਲਦੇ ਆ।
ਨਾਲੇ ਵਧੀਆ ਰਿਵਿਊ ਦਊਗਾ।
ਕੁਛ ਐਂ ਵੀ ਹੁੰਦਾ, ਉੱਚਾ ਦੁਕਾਨ ਫਿੱਕਾ ਪਕਵਾਨ, ਉੱਚੀ ਆ ਬਈ, ਉੱਥੇ ਉੱਚੀ ਉੱਚੀਆਂ ਦੁਕਾਨਾਂ ਹੈ।
ਹਾਂ, ਦੁਕਾਨਾਂ, ਹਾਂਜੀ ਹਾਂ, ਇਹ ਚੀਜ਼ ਦਾ।
ਹੈਂ, ਤੇ ਉਹਨਾਂ ਦੇ ਰੇਟ ਵੀ ਉੱਚੇ ਆ, ਚਾਹੇ ਕੰਮ ਵੀ ਵਧੀਆ ਹੋਊਗਾ, ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂ ਜੀ,
ਮੈਂ ਕਹਾਵਤ ਕਿਸੇ ਹੋਰ ਪਾਸੇ ਨੂੰ ਕਹਿ ਤੀ, ਕਈ ਵਾਰ ਅਗਲਾ ਗੁੱਸਾ ਹੀ ਕਰ ਜਾਂਦਾ ਵੀ ਤੈਂ ਸਾਡੇ ਸਲੂਨ ਬਾਰੇ ਕਿਵੇਂ ਕਹਿ ਤਾ ਚੰਡੀਗੜ੍ਹ ਦੇ ਜਿਹੜੇ ਵੀਡੀਓ ਦੇਖਦੇ ਕੋਈ ਇਹੋ ਜਿਹਾ ਵੀ ਹੁੰਦਾ ਵੀ ਹਾਂ ਸਾਨੂੰ ਵੀ ਦੇਖਣ ਵਾਲਾ ਹੋਊਗਾ ਵੀ
ਕਿਵੇਂ ਕਹਤਾ, ਹਾਂਜੀ ਹਾਂ, ਬਿਲਕੁਲ।
ਸਹੀ ਗੱਲ।
ਸਾਡੇ ਪ੍ਰਤੀ ਕਿਉਂ ਗਲਤ ਗੱਲ ਕਰ।
ਕੰਮ ਤਾਂ ਮਸ਼ੀਨ ਨੇ ਕਰਨਾ ਹੈ। ਜੇ ਮਸ਼ੀਨ ਆਪਣੀ ਵਧੀਆ ਹੋਊਗੀ ਤਾਂ ਉਹਨੇ ਰਿਜ਼ਲਟ ਲਿਆਉਣਾ ਹੈਗਾ।
ਹਾਂ ਹਾਂਜੀ ਹਾਂ ਹਾਂਜੀ ਹਾਂ, ਸਹੀ ਗੱਲ ਆ।
ਇਹ ਚੀਜ਼ ਦਾ ਫਰਕ ਤਾਂ ਬਹੁਤ ਹੈ ਐਡਵਾਂਸ ਕਰਕੇ।
ਇਹਦੇ ਵਿੱਚ ਹੀ ਏਸੀ ਉਸੀ ਵੀ ਲੱਗਿਆ ਹੋਇਆ।
ਅੱਛਾ ਜੀ।
ਹਾਂ ਸਾਰਾ, ਹਾਂ, ਨਹੀਂ, ਠੰਡਕ ਲੱਗਦੀ ਹੈ ਜਦੋਂ ਆਪਾਂ ਕਰਦੇ ਹਾਂ ਨਾ, ਤੇ ਉਹ ਵੀ ਠੰਡਕ, ਹਾਂ ਠੰਡਕ ਸਾਰਾ
ਹਾਂ ਹਾਂ, ਮਤਲਬ ਉਹ ਜਲਣ ਮਹਿਸੂਸ ਨਹੀਂ ਹੁੰਦੀ। ਹਾਂ
ਜਿਵੇਂ ਸਿਕਸ ਸਕਿਨ ਰੈਡਿਸ਼ ਵੀ ਹੋ
ਬਹੁਤ।
ਉਹ
ਜਾਂਦੀ ਆ।
ਅਸੀਂ ਬਹੁਤ ਸੁਚੱਜੇ ਤਰੀਕੇ ਨਾਲ ਕਰਦੇ ਹਾਂ, ਕੋਈ ਵੀ ਹੈਗਾ ਸਾਰੇ ਪੂਰਾ ਹਾਈਜੀਨਿਕ ਕਰਕੇ ਤਾਂ ਕਰਦੇ ਹਾਂ।
ਹਾਂਜੀ। ਉਹ ਭਾਜੀ ਗੱਲ ਤਾਂ ਇਹ ਵੀ 15 ਲੱਖ ਜੇ ਤੁਸੀਂ ਲਾਇਆ, ਇਹਦੇ 'ਚ ਕੋਈ ਗੁਣ ਹੈਗਾ ਤਾਂ ਹੀ ਲੱਗਿਆ।
ਹਾਂ, ਤਾਂ ਹੀ ਲੱਗੇ। ਅਸੀਂ ਸਾਲ ਇੱਕ ਸਾਲ ਦੇਖੀ ਗਏ ਮਸ਼ੀਨ ਵੀ ਕਿਹੜੀ ਲੈ ਕੇ ਆਈਏ, ਫਿਰ ਸਾਰਾ ਅਸੀਂ ਪਟਿਆਲਾ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਜਲੰਧਰ
ਹਾਂਜੀ।
ਜਿੱਥੇ ਲੱਗੀਆਂ ਹੋਈਆਂ ਸੀ ਸਾਰੇ ਕਿਤੇ ਦੇਖ ਕੇ, ਉਹਨਾਂ ਦਾ ਸਾਰਾ ਕੁਝ ਦੇਖ ਕੇ।
ਸਾਰਾ ਘੁੰਮ ਕੇ। ਹਾਂ, ਪਹਿਲਾਂ ਸਾਡੇ ਪਟਿਆਲੇ ਦੇ ਨਾਲ ਦੀ ਲੱਗੀ ਹੋਈ ਹੈ, ਉਹਨੇ 4 ਸਾਲ ਹੋ ਗਏ ਉਹਨੂੰ ਉਹਨੂੰ ਦੇਖ ਕੇ ਫੇਰ ਲੈ ਕੇ ਆਏ ਵੀ।
ਹਾਂ, ਚਲੋ ਉਹ ਵੀ ਦੇਖਣਾ ਹੁੰਦਾ ਪੈਸਾ।
ਹਾਂ
ਕਹਿੰਦੇ ਬੰਦਾ ਜੇ ਗਟਕੀਆਂ ਵੀ ਗਿਣਨ ਲੱਗ ਜਾਵੇ ਨਾ, ਸਿਰ ਦੁਖਣ ਲੱਗ ਜਾਂਦਾ।
ਹਾਂ, ਬਹੁਤ ਸੋਚ ਕੇ। ਹਾਂਜੀ ਹਾਂ, ਹਾਂਜੀ ਹਾਂ, ਉਹ ਸਭ ਕੁਝ ਦੇਖ ਕੇ ਕਰਨਾ ਪੈਂਦਾ ਹੈਗਾ ਵੀ ਹਾਂ।
ਤਾਂ 15 ਲੱਖ ਰੁਪਈਆ। ਹਾਂ, ਬੰਦਾ ਪਹਿਲਾਂ ਸਾਰਾ ਕੁਝ ਦੇਖਦਾ ਵੀ ਇਹਦਾ ਕੀ ਰਿਜ਼ਲਟ ਹੈ।
ਅਸੀਂ ਸਾਰਾ ਘੁੰਮੇ ਘੁੰਮ ਕੇ ਰਿਜ਼ਲਟ ਦੇਖ ਕੇ ਤਾਂ ਲਿਆਂਦੀ ਹੈਗੀ।
ਹਾਂ, ਨਾ ਨਾ, ਬਹੁਤ ਵਧੀਆ। ਚਲੋ ਮਹਾਰਾਜ ਸਾਨੂੰ ਭਾਈ ਤਰੱਕੀ ਬਖਸ਼ੇ।
ਹਾਂ, ਦੇਖੋ, ਕਿਉਂਕਿ ਇਹਨਾਂ ਦਾ ਨੈਟਵਰਕ ਬਹੁਤ ਹੈ।
ਹਾਂਜੀ।
ਸਾਰੇ ਜਿਹੜੇ ਗਾਹਕ ਹੈਗੇ ਇੱਕ ਤਰ੍ਹਾਂ ਦੇ ਫੈਮਿਲੀ ਵਾਲੇ ਹੈ, ਜਿੰਨੇ ਫੈਮਿਲੀ ਰਿਲੇਸ਼ਨ ਹੈਗੇ, ਵੀ ਗਾਹਕ ਨਾ ਖਰਾਬ ਹੋਵੇ, ਇਹਦੇ 'ਚ ਕਿਸੇ ਤਰ੍ਹਾਂ ਦੀ ਕੰਪਲੇਂਟ ਨਾ ਆਵੇ ਬਸ।
ਹਾਂਜੀ ਹਾਂ। ਹਾਂਜੀ ਹਾਂ। ਹਾਂ, ਨਾ ਨਾ। ਨਾ ਨਾ, ਗੱਲ ਸਹੀ ਆ।
ਹਾਂ, ਇਹ ਚੀਜ਼ ਹੈਗੀ, ਇਹ ਚੀਜ਼ ਦਾ ਫਰਕ ਹੈ ਜੀ।
ਹਾਂ, ਚਲੋ ਤੁਹਾਨੂੰ ਤਰੱਕੀ ਬਖਸ਼ੇ, ਤੁਹਾਡੀ ਮਸ਼ੀਨ ਬਾਈ 6 ਮਹੀਨਿਆਂ 'ਚ ਫ੍ਰੀ ਹੋ ਜਾਵੇ, ਮੈਂ ਤਾਂ ਇਹ ਕਹੂੰਗਾ।
ਠੀਕ ਹੈ।
ਜੇ ਹੋਰ ਵੀ ਟਾਈਮ ਘਟਾਉਣਾ, ਤੁਹਾਡੀ ਹਿੰਮਤ ਆ।
ਤੁਹਾਡੀ ਅਸੀਂ ਤਾਂ ਲੱਗੇ ਹੋਏ ਸੀ, ਡਿਊਟੀ ਬਹੁਤ ਦਿੰਦੇ ਹਾਂ।
ਹਾਂਜੀ ਹਾਂ।
ਅਸੀਂ ਤਾਂ ਰਾਤ ਤੱਕ ਬਸ ਕੰਮ ਹੀ ਕਰੀਦਾ ਬਸ ਹੋਰ।
ਹਾਂ, ਡਿਊਟੀ।
ਨਾ ਨਾ ਨਾ, ਵਧੀਆ ਵਧੀਆ ਜੀ।
ਹਾਂ, ਡਿਊਟੀ।
ਚਲੋ ਠੀਕ ਹੈ ਜੀ।